ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਲੜੀ ਭੰਗਾਣੀ ਦੀ ਧਰਤੀ ਦੇ ਉੱਤੇ, ਤੁਹਾਡੇ ਨੇੜੇ ਹੀ ਹੈ ਇੱਥੇ। ਭੰਗਾਣੀ ਦੀ ਜੰਗ ਮਹਾਰਾਜ ਸਾਹਿਬ ਦੀ ਜ਼ਿੰਦਗੀ ਦੀ ਪਹਿਲੀ ਜੰਗ ਸੀ। ਇਸ ਭੰਗਾਣੀ ਦੀ ਜੰਗ ਦੇ ਵਿੱਚ ਪੀਰ ਬਾਬਾ ਬੁੱਧੂ ਸ਼ਾਹ ਦੇ ਸਣੇ 505 ਸ਼ਰੀਰ ਬਾਬਾ ਬੁੱਧੂ ਸ਼ਾਹ ਜੀ ਦੇ ਵੱਲੋਂ ਲੜੇ ਆ। 500 ਇਹਨਾਂ ਦੇ ਮੁਰੀਦ ਸੀ, ਇੱਕ ਇਹ ਆਪ ਸੀ ਤੇ 4 ਇਹਨਾਂ ਦੇ ਪੁੱਤਰ ਸੀ। 500 ਮੁਰੀਦ, 4 ਪੁੱਤਰ ਤੇ ਇੱਕ ਬਾਬਾ ਪੀਰ ਬਾਬਾ ਬੁੱਧੂ ਸ਼ਾਹ ਜੀ ਆਪ ਜੰਗੇ ਮੈਦਾਨ ਦੇ ਵਿੱਚ ਜ਼ੁਲਮ ਤੇ ਜ਼ਾਲਮ ਦਾ ਮੁਕਾਬਲਾ ਕਰਦਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਫੌਜ ਦੇ ਵਿੱਚ ਸ਼ਾਮਲ ਹੋ ਕਰਕੇ ਜੂਝੇ। ਤੇ ਇਸ ਜੰਗੇ ਮੈਦਾਨ ਦੇ ਵਿੱਚ ਪੀਰ ਬਾਬਾ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦ ਹੋ ਗਏ। ਦੋ ਪੁੱਤਰ ਸ਼ਹੀਦ ਹੋਏ, ਜੰਗੇ ਮੈਦਾਨ ਦੀ ਸਮਾਪਤੀ ਹੋਈ। ਮੇਰਾ ਮਾਹੀ ਪ੍ਰੀਤਮ ਆਪਣੇ ਸਿੰਘਾਂ ਦੇ ਨਾਲ ਮੋਹ ਦੀਆਂ ਪਿਆਰ ਦੀਆਂ ਗੱਲਾਂ ਕਰ ਰਿਹਾ। ਮਹਾਰਾਜ ਸਾਹਿਬ ਨੇ ਆਪਣਾ ਦਸਤਾਰਾ ਵਧਾਇਆ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਕੇਸ ਵਾਹੁਣ ਲੱਗੇ ਆ ਜੀ। ਕੇਸ ਵਾਹ ਰਹੇ ਆ। ਪੀਰ ਬਾਬਾ ਬੁੱਧੂ ਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਬੈਠੇ ਆ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ, ਪਿਆਰ ਕਰਦੇ ਆ। ਪੀਰ ਬਾਬਾ ਬੁੱਧੂ ਸ਼ਾਹ ਮਹਾਰਾਜ ਸਾਹਿਬ ਨੂੰ ਪਤਾ, ਕਹਿੰਦੇ ਪੀਰ ਜੀ ਬੜੀ ਭਾਵਨਾ, ਬੜਾ ਪਿਆਰ ਤੁਹਾਡਾ, ਬੜੀ ਤੁਸੀਂ ਕੁਰਬਾਨੀ ਕੀਤੀ ਹੈ, ਦੋ ਪੁੱਤਰ ਤੁਹਾਡੇ ਇਸ ਜੰਗੇ ਮੈਦਾਨ 'ਚ ਸ਼ਹੀਦ ਹੋ ਗਏ ਆ। ਮਹਾਰਾਜ ਸੱਚੇ ਪਾਤਸ਼ਾਹ ਆਪਣੀ ਮੌਜ 'ਚ ਆਏ ਤੇ ਖੁਸ਼ ਹੋ ਕੇ ਕਹਿੰਦੇ ਪੀਰ ਜੀ ਜੋ ਮੰਗੋਗੇ ਦੇ ਦਿਆਂਗੇ, ਜੋ ਮੰਗੋਗੇ ਦੇ ਦਿਆਂਗੇ। ਪੀਰ ਬਾਬਾ ਬੁੱਧੂ ਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਸੁਣ ਰਿਹਾ ਤੇ ਮਹਾਰਾਜ ਸਾਹਿਬ ਕੇਸਾਂ ਦੇ ਵਿੱਚ ਕੇਸ ਹਰੇ ਕਰ ਰਹੇ ਆ। ਮਹਾਰਾਜ ਸਾਹਿਬ ਕੇਸਾਂ ਦੇ ਵਿੱਚ ਮਹਾਰਾਜ ਸਾਹਿਬ ਕੰਘਾ ਫੇਰਿਆ ਤੇ ਪੀਰ ਬਾਬਾ ਬੁੱਧੂ ਸ਼ਾਹ ਜੀ ਜਿੱਧਰ ਨੂੰ ਮਹਾਰਾਜ ਸਾਹਿਬ ਜੀ ਦਾ ਇਹ ਕੰਘਾ ਜਾਂਦਾ ਨਾ, ਉਧਰ ਨੂੰ ਹੀ ਨਿਗਾਹ ਜਾਈ ਜਾਂਦੀ ਪੀਰ ਬਾਬਾ ਬੁੱਧੂ ਸ਼ਾਹ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਮੰਗਣਿਆ ਬਚਨ ਜਿਹੜੇ ਕਰਨੇ ਆ ਕਰ ਲਓ, ਗੁਰੂ ਨਾਨਕ ਦਾ ਘਰ ਖੁੱਲ੍ਹਾ। ਤੇ ਮਹਾਰਾਜ ਨਾਲੇ ਕੇਸ ਆਪਣੇ ਵਾਹ ਰਹੇ ਆ ਤੇ ਕੁਝ ਜਿਹੜੇ ਮੁਰਦਾ ਕੇਸ ਹੋ ਜਾਂਦੇ ਆ ਨਾ, ਉਹ ਕੰਘੇ ਦੇ ਵਿੱਚ ਆ ਜਾਂਦੇ ਆ। ਸਿੱਖਾਂ ਦੀ ਬੋਲੀ ਹੈ, ਉਹ ਕੇਸਾਂ ਨੂੰ ਕਹਿੰਦੇ ਮੁਰਦਾ ਕੇਸ ਜਿਹੜੇ ਆ ਗਏ ਵਿੱਚ। ਤੇ ਪੀਰ ਬਾਬਾ ਬੁੱਧੂ ਸ਼ਾਹ ਜੀ ਕਹਿੰਦੇ ਪਾਤਸ਼ਾਹ ਜੇ ਤਰੁੱਠੇ ਹੋ ਤੇ ਕਿਰਪਾ ਕਰਨੀ ਲੱਗੇ ਹੋ ਤੇ ਆ ਜਿਹੜਾ ਕੰਘਾ ਨਾ ਕੇਸਾਂ ਸਣੇ ਮੇਰੀ ਝੋਲੀ ਦੇ ਵਿੱਚ ਪਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਲਗੀਆਂ ਵਾਲਿਆ ਕੇਸਾਂ ਸਣੇ ਆ ਕੰਘਾ ਮੇਰੀ ਝੋਲੀ ਦੇ ਵਿੱਚ ਪਾ ਦਿਓ। ਵੇਖੋ ਇਹ ਕੈਸੀ ਭਾਵਨਾ ਹੈ। ਦੋ ਪੁੱਤਰ ਸ਼ਹੀਦ ਹੋਏ, ਮਹਾਰਾਜ ਨੇ ਵੀ ਆਖ ਦਿੱਤਾ ਜੋ ਮੰਗਣਾ ਮੰਗ ਲਓ, ਪਰ ਪਿਆਰ ਤੇ ਭਾਵਨਾ ਵਾਲੇ ਵਾਸਤੇ ਉਹ ਕੇਸ ਤੇ ਉਹ ਕੰਘਾ ਹੀ ਦੁਨੀਆ ਦੀ ਸਭ ਤੋਂ ਕੀਮਤੀ ਸ਼ੈ ਹੈ।
ਪੀਰ ਬਾਬਾ ਬੁੱਧੂ ਸ਼ਾਹ ਉਹਨਾਂ ਦੀ ਜਦੋਂ ਘਰ ਗਏ ਸੀ ਨਾ, ਨਸੀਰਾਂ ਇੰਨੀ ਭਾਵਨਾ ਵਾਲੀ ਸੀ, ਉਹਨੇ ਪੁੱਛਿਆ ਸੀ, ਪੀਰ ਜੀ ਚਾਰ ਪੁੱਤਰ ਲੈ ਕੇ ਗਏ ਸੋ, ਦੋ ਤੁਹਾਡੇ ਨਾਲ ਹੈ ਤੇ ਦੋ ਕਿੱਥੇ ਹੈ? ਪੀਰ ਬਾਬਾ ਬੁੱਧੂ ਸ਼ਾਹ ਇਤਿਹਾਸ ਕਹਿੰਦਾ ਸੋਚ ਰਿਹਾ ਕਿਤੇ ਪੁੱਤਰਾਂ ਦੀ ਮੌਤ ਸੁਣੇਗੀ, ਸ਼ਹੀਦੀ ਸੁਣੇਗੀ ਤੇ ਨਸੀਰਾਂ ਘਬਰਾ ਜਾਏਗੀ। ਪੀਰ ਬਾਬਾ ਬੁੱਧੂ ਸ਼ਾਹ ਜੀ ਕਹਿਣ ਲੱਗੇ, ਉਹ ਕਲਗੀਆਂ ਵਾਲੇ ਨੇ ਸਦਾ ਵਾਸਤੇ ਆਪਣੇ ਕੋਲ ਰੱਖ ਲਏ, ਉਹ ਕਲਗੀਆਂ ਵਾਲੇ ਨੇ ਸਦਾ ਵਾਸਤੇ ਆਪਣੇ ਕੋਲ ਰੱਖੇ। ਨਸੀਰਾਂ ਸਮਝ ਗਈ, ਨਸੀਰਾਂ ਸਮਝ ਗਈ, ਹੱਥ ਜੋੜ ਕੇ ਕਹਿੰਦੀ, ਕਲਗੀਆਂ ਵਾਲਿਆ ਸ਼ੁਕਰ ਹੈ ਮੇਰੀ ਕੁੱਖ ਜਿਹੜੀ ਹੈ ਇਸ ਨੇ ਕੋਈ ਲਾਲ ਜੰਮਿਆ ਸੀ ਤੇ ਮੇਰੀ ਕੁੱਖ ਨੂੰ ਤੂੰ ਭਾਗ ਲਾ ਦਿੱਤੇ ਮਹਾਰਾਜ। ਇਹ ਕਿਰਪਾ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਤੇਰੀ। ਉਹ ਨਸੀਰਾਂ ਦਾ ਭਰਾ ਸੈਦ ਖਾਂ ਮੁਗਲ ਫੌਜ ਵਿੱਚ ਉਹ ਚੜ੍ਹ ਕੇ ਆਇਆ, ਚੜ੍ਹਨ ਲੱਗਿਆ ਤੇ ਆਪਣੀ ਭੈਣ ਨਾਲ ਉਹ ਬਚਨ ਕਰਦਾ। ਭੈਣ ਬੜਾ ਸਮਝਾਉਂਦੀ ਆ ਵੀ ਨਹੀਂ ਵੀਰਾ, ਉਹ ਸਥਾਨ ਇਦਾਂ ਦਾ, ਉਹ ਘਰ ਇਦਾਂ ਦਾ, ਉੱਥੇ ਚੜ੍ਹ ਕੇ ਨਹੀਂ ਜਾਈਦਾ। ਨਾ ਮੰਨਿਆ। ਹੁਣ ਭਰਾ ਨਾਲ ਵੀ ਬੜਾ ਪਿਆਰ ਹੈ ਤੇ ਕਲਗੀਆਂ ਵਾਲੇ ਨੂੰ ਬੇਨਤੀ ਕਰਨ ਲੱਗ ਪਈ ਹੈ, ਕਹਿੰਦੀ ਐ ਸੱਚਿਆ ਪਾਤਸ਼ਾਹ, ਮੈਨੂੰ ਪਤਾ ਹੈ ਦੁਨੀਆ ਦਾ ਵੱਡੇ ਤੋਂ ਵੱਡਾ ਜਰਨੈਲ ਕਿਉਂ ਨਾ ਆ ਜਾਏ, ਤੇਰੇ ਤੀਰਾਂ ਦੇ ਸਾਹਮਣੇ ਕੋਈ ਖਲੋ ਨਹੀਂ ਸਕਦਾ, ਤੇ ਮੇਰਾ ਭਰਾ ਤੇ ਚੀਜ਼ ਹੀ ਕੀ ਹੈ। ਕਲਗੀਆਂ ਵਾਲਿਆ, ਮੈਂ ਤੇਰੇ ਚਰਨਾਂ ਦੀ ਸਿੱਖ ਹਾਂ, ਮਹਾਰਾਜ ਸੱਚੇ ਪਾਤਸ਼ਾਹ ਤੇ ਭਰਾ ਨੂੰ ਵੀ ਬਹੁਤ ਪਿਆਰ ਕਰਨੀ ਆ, ਕਿਰਪਾ ਕਰ ਸੱਚਿਆ ਪਾਤਸ਼ਾਹ ਮੇਰੇ ਭਰਾ ਦੀ ਬਖਸ਼ਿੰਦਗੀ ਕਰ ਦੇ ਕਿਸੇ ਜਰੀਏ। ਹੁਣ ਤੀਰ ਤੇ ਕਲਗੀਆਂ ਵਾਲੇ ਨੇ ਚਲਾਇਆ। ਜਦੋਂ ਸੈਦ ਖਾਂ ਚੜ੍ਹ ਕੇ ਆਇਆ ਨਾ ਆਪਣੀਆਂ ਫੌਜਾਂ ਦੇ ਨਾਲ, ਸਾਹਮਣੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜਦੋਂ ਦਰਸ਼ਨ ਹੋਏ, ਆਪਣੀਆਂ ਫੌਜਾਂ ਨੂੰ ਕਹਿੰਦਾ, ਉਹ ਕੋਈ ਤੀਰ ਨਾ ਚਲਾਇਓ, ਕੋਈ ਹਮਲਾ ਨਾ ਕਰਿਓ। ਕਹਿੰਦੇ ਕੀ ਗੱਲ ਜਰਨੈਲ ਜੀ, ਡਰ ਗਏ ਹੋ? ਸੈਦ ਖਾਂ ਕਹਿੰਦਾ ਨਹੀਂ, ਐਸੀ ਸੋਹਣੀ ਸੂਰਤ ਦੇ ਚਰਨਾਂ 'ਚ ਸਿਰ ਰੱਖਣਾ ਚਾਹੀਦਾ, ਇਹਦੇ ਤੇ ਹਮਲਾ ਨਹੀਂ ਜੇ ਕਰਨਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਮਿਹਰ ਕੀਤੀ, ਨਸੀਰਾਂ ਦੀ ਬੇਨਤੀ ਨੂੰ ਭਾਗ ਲਾਇਆ ਮਹਾਰਾਜ ਨੇ। ਮੈਂ ਬਚਨ ਬੇਨਤੀ ਕਰ ਰਿਹਾ ਸਾਂ, ਇਹ ਜਿਹੜਾ ਸ਼ਹਾਦਤ ਦਾ ਸਫ਼ਰ ਆ ਉਹ ਇਬਾਦਤ ਦੇ ਵਿੱਚੋਂ ਨਿਕਲਿਆ। ਇਬਾਦਤ ਨੇ ਐਡਾ ਅੰਦਰ ਦੇ ਵਿੱਚ ਰਸ ਭਰ ਦਿੱਤਾ ਕਿ ਜਿਹੜੀ ਦੁਨਿਆਵੀ ਸਰੀਰ ਹੈ, ਦੁਨਿਆਵੀ ਸਰੀਰ ਦਾ ਬੁਢਾਪਾ ਲੱਗ ਹੀ ਨਹੀਂ ਰਿਹਾ।